ਅੱਜ ਨਾਲ ਸਾਡੀ ਟੀਮ ਨੇ ਏਐਸਆਈ ਮਨੋਜ ਕੁਮਾਰ ਐ ਰਾਜਵਿੰਦਰ ਸਿੰਘ ਸ਼ਹਬਾਜ਼ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਇੱਕ ਮੋਟਰਸਾਈਕਲ ਤੇ ਨਾ ਦੋ ਲੜਕੇ ਆ ਰਹੇ ਸੀ ਇਹਨਾਂ ਨੂੰ ਦੇਖ ਕੇ ਉਹਨਾਂ ਨੇ ਬੈਕ ਕਰ ਲਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਤੇ ਉਹਨਾਂ ਇਹਨਾਂ ਨੂੰ ਸ਼ੱਕ ਹੋਇਆ ਕਿ ਇਹਨਾਂ ਕੋ ਕੋਈ ਨਸ਼ੀਲਾ ਪਦਾਰਥ ਹੋ ਸਕਦਾ ਵਾ ਜਿਸ ਕਰਕੇ ਉਹਨਾਂ ਨੇ ਜਿਲੰਦਰ ਸਾਡੇ ਹੈੱਡਕੁਆਰਟਰ ਫੋਨ ਕੀਤਾ ਤੇ ਏ.ਆਈ.ਜੀ. ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਸਜੀਗਮਾਤੋਂ ਜਾ ਕੇ ਉੱਥੇ ਦੇਖ। ਮੈਂ ਜਦੋਂ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਕੋਲ ਪੁੱਛਿਆ ਕਿ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈਗਾ ਤੁਸੀਂ ਤਲਾਸ਼ੀ ਮੈਨੂੰ ਦੇਣੀ ਚਾਹੁੰਦੇ ਆ ਜਾਂ ਡੀ.ਐਸ.ਪੀ. ਸਾਹਿਬ ਨੂੰ ਦੇਣੀ ਚਾਹੁੰਦੇ ਆ ਜਾਂ ਕਿਸੇ ਹੋਰ ਗਾਸਟ ਰਜਿਸਟਰਡ ਸਾਹਿਬ ਨੂੰ ਦੇਣੀ ਚਾਹੁੰਦੇ ਆ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਤਲਾਸ਼ੀ ਹੈਗੀ ਆ ਉਹ ਅਸੀਂ ਡੀ.ਐਸ.ਪੀ. ਸਾਹਿਬ ਕੋਲੋਂ ਕਰਵਾਣੀ ਚਾਹੁੰਦੇ ਆ ਫਿਰ ਮੈਂ ਫੋਨ ਕਰਕੇ ਡੀ.ਐਸ.ਪੀ. ਸਾਹਿਬ ਨੂੰ ਬੁਲਾ ਲਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਦੀ ਤਲਾਸ਼ੀ ਕੀਤੀ ਤੇ ਜਿਹੜਾ ਲੜਕਾ ਸੀ ਰਾਹੁਲ ਰਠੌਰ son of ਵਿਜੇ ਕੁਮਾਰ ਇਹ ਮਾਨ ਸਿੰਘ ਗੇਟ ਚੀਲ ਮੰਡੀ ਰਾ ਗੜੀਆ ਸਕੂਲ ਦੇ ਲਾਗੇ ਆ ਇਹਨਾਂ ਦਾ ਘਰ ਇਹਦੇ ਕੋਲ 300 ਗ੍ਰਾਮ ਹੈਰੋਕੋਈ ਤੇ ਦੂਸਰਾ ਲੜਕਾ ਸੀ ਹਰਪ੍ਰੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਇਹ ਹੈਗਾ ਸੀ ਰਾਮਤਲਾਈ ਰੋਡ ਜਿੱਟੀ ਰਾਮਤਲਾਈ ਜਿੱਟੀ ਰੋਡ ਮਾਤਾ ਭਾਗੌਰ ਸਰਾ ਇਦੇ ਕੋਲ 705 ਗ੍ਰਾਮ ਹੀਰੋ ਰਿਕਵਰ ਹੋਈ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਆ ਕਾਂ ਜੋ ਇਹਨਾਂ ਦੇ ਬੈਕਗਰਾਉਂਡ ਤੇ ਫਾਰਵਰਡ ਲਿੰਕ ਬਾਰੇ ਜਾਣਕਾਰੀ ਤਫਤੀਸ਼ ਦੌਰਾਨ ਹਾਸਲ ਕਰਕੇ ਜੋ ਵੀ ਆਉਟਪੁੱਟ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਟੋਟਲ ਹੋ ਗਈ ਜੀ 1 ਕਿਲੋ 5 ਗ੍ਰਾਮ ਹੈ ਰੋਈਨ